ਲਓ ਜੀ ਬਾਈ, ਮੀਂਹ ਪੈਂਦੇ ਜੇ ਕੱਦੂ ਚੱਲੂ ਅੱਜ। ਕਰਤੀ ਕਿਰਪਾ ਮਹਾਰਾਜ ਨੇ। ਪੂਰੀ ਨੇ ਮੀਂਹ ਦਾ ਫਾਇਦਾ ਪੂਰਾ ਲੈ ਲਿਆ।
ਦੇਖ ਲਾ, ਵਾਹ ਵੀ ਆਇਆ।
ਵਾਹ ਵੀ ਆਇਆ। ਹੁਣ ਆਪਣੀ ਪਨੀਰੀ ਪੱਟ ਲੈ।
ਆ ਤੇ
ਹੁਣ ਲੇਬਰ ਲਿਆ, ਹੁਣ ਕੱਦੂ ਹੋਏ ਜਾਣਾ ਅੱਜ।
ਲੇਬਰ ਤਾਂ ਆਜੂ, ਲੇਬਰ ਤਾਂ ਬਥੇਰੀ ਫਿਰਦੀ ਆ।
ਹਾਂ ਹਾਂ, ਪੂਰੀ ਰੇਤਾ ਲਾਉਣ ਜੋਗੀ ਹੋ ਗਈ ਆਪਣੀ ਮੂਹਰੇ ਵਾਲੀ।
ਉਹ 34 ਤਾਂ ਹੈਗੀ ਆ।
ਛੱਬ
ਜਿਹੜੀ ਤੈਨੂੰ ਦੇਖ, ਜਿਹੜੀ ਤੈਨੂੰ ਦੇਣੀ ਹੈ ਉਹਦੀ ਗੱਲ ਕਰ ਤੂੰ ਵੀ ਲਾਉਣ ਜੋ।
ਹਾਂ, ਉਹ ਵਧੀਆ। ਉਹ ਤਾਂ ਬਾ ਮੁਰਲੀ ਕਿਆਰੀ ਦੇਖ ਲਈ ਮੈਂ ਉਧਰ ਵਾਲੀ,
ਉਹ ਨਹੀਂ ਮਿਲਣੀ,
ਉਹ ਲੈ ਲੈ।
ਇੱਧਰ ਵਾਲੀ ਤੂੰ ਦੇਖ ਲੈ।
ਉਹ ਨਹੀਂ ਮਿਲਣੀ।
ਨਾ ਨਾ, ਪੂਰੀ ਇੱਧਰ ਵਾਲੀ ਵੀ ਹੋ ਗਈ ਸੋਹਣੀ। ਯੂਰੀਆ ਪਾਤਾ ਸਵੇਰੇ ਇਹ ਚ। ਲਓ ਜੀ ਬਾਈ, ਮੀਂਹ ਲੱਗ ਗਿਆ ਪੈਣ।
ਗੱਲ ਨਾਲ ਤਾਂ ਨਾਲ ਖੇਤ ਦਾ ਕਾਲਾ ਜਿਹਾ ਜ਼ਿਆਦਾ ਦਿੱਤਾ।
ਅੰਦਰ ਬਾਪੂ ਪਹੁੰਚੇ ਫਿਰ।
ਸਤਿ ਸ੍ਰੀ ਅਕਾਲ ਜੀ।
ਮੀਂਹ ਪੈਂਦੇ ਚ ਕੱਦੂ ਚੱਲੂਗਾ ਅੱਜ?
ਮੀਂਹ ਹਲੇ ਪੈ ਤਾਂ ਲੈਣ ਦੇ, ਹਲੇ ਤਾਂ ਥੋੜਾ ਥੋੜਾ ਤਾਂ ਪੈਂਦਾ ਮੀਂਹ ਹਲੇ। ਹਾਂ, ਮੀਂਹ ਪੈਂਦਾ ਜੀ ਕਦੇ ਚੱਲੂ।
ਜਾਣੀ ਚੱਲੂ ਮੀਂਹ ਪੈਂਦੇ ਸੀ।
ਹਾਂ,
ਚੱਲੂਗਾ ਲੱਗਦਾ ਉਹਨੂੰ ਆਇਓ ਬਾਈ, ਜਿਹੜੇ ਹਿਸਾਬ ਨਾਲ ਬੱਦਲ ਬਾਈ ਜੀ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਕਮ ਦਾ ਮੈਨੂੰ ਆਇਆ ਵਾ ਦਾ ਫੋਨ।
ਹਾਂ
ਹਾਂ, ਉਹ ਕਹਿੰਦਾ ਵੀ, ਕਹਿੰਦਾ ਤੁਸੀਂ ਹਾਸੀ ਮਜ਼ਾਕ ਚ ਕਹਿੰਦਾ ਬੇਨਤੀ ਕਰਦੇ ਬਾਬਿਆਂ ਕੋਲ, ਕਹਿੰਦਾ ਵੀ ਮੈਂ ਬੇਨਤੀ ਕਰਦਾ ਵੀ ਮੇਰੇ ਆੜੀਆਂ ਤੇ ਮੀਂਹ ਪੈ ਜਾਵੇ।
ਹਾਂ
ਜਦ ਇਹ ਆ ਗਿਆ, ਇਹ ਹੁਣ ਹਟਣਾ ਵੀ ਨਹੀਂ। ਹਾਕਮ ਤੇ ਦੁਬਾਰਾ ਬੇਨਤੀ ਕਰਾਉਣੀ ਪੈਣੀ ਤੈਨੂੰ ਦੱਸਤਾ, ਜਿਹੜੇ ਹਿਸਾਬ ਨਾਲ ਬੱਦਲ ਕਰ ਮਲੇਰਕੋਟਲੇ ਵਾਲਾ
ਹਾਕਮ ਆਇਆ ਕਿੱਥੇ ਦਾ ਇਹ ਵੀ ਦੱਸ ਦੇ। ਸਤਿ ਸ਼੍ਰੀ ਅਕਾਲ ਜੀ।
ਹਾਂ,
amana ਜਾਣਦਾ ਉਹਨੂੰ, ਤੂੰ ਵੀ ਜਾਣਦੇ ਨਹੀਂ ਮਤਲਬ ਤੁਹਾਡੇ ਨਾਲ ਨਹੀਂ ਗੱਲ ਕਰਦਾ, ਮੇਰੇ ਨਾਲ ਜਾਂ ਬਾਈ ਨਾਲ ਗੱਲ ਕਰਦਾ ਉਹ।
ਫਰਕ ਤਾਂ ਹੈਗਾ ਬਾਈ, ਹੁਣ ਪਾਣੀ ਵੀ ਵਧਿਆ ਵਾ, ਉੱਪਰ ਤੇ ਵੀ ਪਾਣੀ ਆ ਰਿਹਾ।
ਹਾਂ, ਉਹ ਕਹਿੰਦਾ ਮੈਂ ਅਮਨ ਵਾਲੀ ਵੀਡੀਓ 'ਚ ਦੇਖਿਆ, ਕਹਿੰਦਾ ਗੋਲੂ ਪ੍ਰਧਾਨ ਦੇ ਤਾਂ ਬਹੁਤ ਪਹਿਲਾਂ ਦੀ ਜੀਰੀ ਲੱਗੀ ਹੋਈ। ਮੈਂ ਹਾਂ, ਮੈਂ ਸਾਡੇ ਗੇਤੀਆਂ, ਕਹਿੰਦਾ ਮੇਰੇ ਤਾਂ ਅਜੇ ਪਨੀਰੀ ਛੋਟੀ ਛੋਟੀ ਆ, ਮੈਂ ਇਹ ਤਾਂ ਅਗਲੇ ਮਹੀਨੇ ਦੇ ਲਾਸਟ ਤੱਕ ਲੱਗੀ ਜਾਣੀ ਆ।
ਹੂੰ ਹੂੰ ਵੈਸੇ ਹੈ ਝੜੀ ਵਾਲਾ ਹੀ ਕੰਮ ਅੱਜ।
ਖੜ ਗਿਆ ਬੱਦਲ ਐ ਨਾ, ਅੜ ਕੇ ਖੜ ਗਿਆ।
ਝੜੀ ਤਾਂ ਹੁਣ ਲੱਗਣੀ ਆ, ਹੁਣ ਝੜੀਆਂ ਦਾ ਟਾਈਮ ਹੈ।
ਹਾਂ
ਇਹਨਾਂ
ਹੂੰ
ਹਾਂ ਹਾਂ, ਬਰਸਾਤ ਦਾ ਮੌਸਮ ਆ, ਹੜ੍ਹ ਚੜ ਗਿਆ,
ਦਿਨਾਂ 'ਚ ਬਰਸਾਤ ਆਉਂਦੀ ਹੋ ਹੈ। ਨਹੀਂ, ਬਰਸਾਤ ਦਾ ਮੌਸਮ ਹੈ, ਇਹ ਤਾਂ ਪਤਾ ਨਹੀਂ ਕਿੰਨਾ ਲੰਘ ਗਿਆ ਟਾਈਮ ਹਲੇ।
ਹੂੰ
ਹਾੜੇ ਚੱਲਦਾ ਚਾਚੇ ਹੁਣ।
ਹੜ੍ਹ ਚੱਲਦਾ ਇੱਥੇ ਜਦ ਇਹ ਮੋਟਰਾਂ ਘੱਟਦੀ ਜਦ ਇੰਜਣ ਹੁੰਦੇ ਤੇ ਇੱਥੇ ਜਦੇ ਘੜਾ ਚੜ੍ਹਦੀ ਹੁੰਦੀ ਤੇ ਪਾਣੀ ਪਾਣੀ ਕਰ ਜਾਂਦੀ ਤੇ ਇੰਜਣ ਜਦੇ ਬੰਦ।
ਹਾਂ, ਹਾੜ ਚ ਮੀਂਹ ਆ। ਹਾਂ ਹਾਂ,
ਹੂੰ
ਬੱਦਲ ਤਾਂ ਇਹ ਵੀ ਇੱਧਰ ਲਈ ਆਵਾ।
ਪਹਿਲਾਂ ਦੇਖ ਲੈ ਅਸੀਂ ਪਹਿਲਾਂ ਖੂਹ ਕੋਲ 5 ਕਿੱਲੇ ਭਰਦੇ ਤੇ
ਹੂੰ
ਹਾਂ,
ਉਹ ਉੱਥੇ ਉਹ ਖੂਹ ਬਣਿਆ ਹੋਇਆ, ਉਹਦੇ ਕੋਲ 5 ਕਿੱਲੇ ਭਰਦੇ ਤੇ ਦੇਖ। ਤੇ ਜਦ ਜੀਰੀ ਨਹੀਂ ਸੀ ਲੱਗਦੀ ਜਦ ਹੋਰ ਤੇ ਮੱਕੀ ਮੁੱਕੀ ਯਾਰ ਵਗੈਰਾ।
ਪਿੰਡਾਂ ਗੱਲ। ਹਾਂ, ਮੱਕੀ ਬੀਜ ਲਈ, ਕਣਕ ਬੀਜ ਲਈ, ਉਹ ਬਹੁਤ ਦੇ ਰੈਸਣ ਜਾ ਹੁੰਦਾ ਤਾਂ ਹਰ ਹਰ ਹੁੰਦੀ ਤੀ, ਕਿਆ ਹੁੰਦੀ ਤੀ ਉਹ ਨਾ।
ਹਾਂ, ਆਲੂ ਲਾਉਂਦੇ, ਆਲੂ ਲਾਉਂਦੇ ਤੇ ਖੇਤਾਂ 'ਚ ਆਲੂ ਲੱਗਦੇ ਤੇ।
ਮੈਂ ਦੇਖਿਆ, ਮੇਰੇ ਯਾਦ ਆ ਵੀ ਗੰਨੇ ਦੇ ਆਲੇ ਦੁਆਲੇ ਲਾ ਦਿੰਦੇ, ਫਿਰ ਉਹਨਾਂ ਦੀ ਉਹ ਸਿਲਤਾਂ ਜਿਹੀਆਂ ਤਾਰੀ ਜਾਂਦੇ ਹੁੰਦੇ ਤੇ ਵਿੱਚ ਤੇ ਦਾਲ ਵੀ ਕੱਢ ਲੈਣੀ, ਕਿਆ ਹਰ ਹਰ ਹੁੰਦੀ।
ਹਰ ਹਰੇ
ਹਾਂ, ਹਰ ਹਰ ਦੇ ਉਹਦੇ ਉੱਪਰ ਤੇ ਉਤਾਰ ਕੇ ਉਹਦਾ ਪਤਾ ਨਹੀਂ ਕਿਆ ਬਣਾਉਂਦੇ ਹੁੰਦੇ ਤੇ ਰੱਸੀ ਵੱਟ ਲੈਣੀ ਉਹਦੀ ਸਲੀ ਦੀ।
ਹੂੰ
ਉਹ ਤਾਂ ਸਣ ਹੁੰਦਾ ਤਾ ਉਹ ਸਣ ਉਹ ਮੱਕੀਆਂ 'ਚ ਵੀ ਬੀਜੇ ਕਰਦੇ ਤੇ ਕਿ ਪਹਿਲਾਂ ਰੱਸੀਆਂ ਜਾਂ ਮਿੰਜੇ ਬੁਣਦੇ ਤੇ ਇਹ ਤਾਂ ਆਏ ਹੋਏ ਨਹੀਂ ਤੇ ਹੈਗੇ ਮਾਣ ਮੂਣ ਹੈ ਨਹੀਂ ਤੇ ਉਹਨਾਂ ਦੇ ਬੁਣਦੇ ਤੇ।
ਸਣ ਸਣ। ਹਾਂ, ਬਾਣ ਬੂਣ ਜੇ ਇੱਦਾਂ ਦੇ। ਹਾਂ
ਜਿਹੜੀ ਪੈਂਦੀ ਤੀ ਸੁਹਾਗੀ ਨੂੰ ਰੱਸੀ, ਉਹ ਵੀ ਉਹਦੀ ਹੋਤੀ।
ਇੱਕ ਸਣੀ ਬੀਜਣੀ ਹੁੰਦੀ ਸੀ ਜਿਹੜੀ ਸਣ ਕਹਿ ਲਓ, ਸਣੀ ਦੀ ਰੱਸੀ ਜ਼ਿਆਦਾ ਟਾਈਟ ਹੁੰਦੀ ਸੀ।
ਮੈਨੂੰ ਯਾਦ ਆ ਡੱਕਿਆਂ ਪਰ ਤਾਂ ਛਿੱਲ ਛਿੱਲ ਕੇ ਰੱਖੀ ਜਾਣੀ ਉਹਦੀ।
ਬਰੀਕ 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 ਡੱਕਿਆਂ ਪਰ ਛਿਲਕੇ ਰੱਖਣੇ।
ਹਾਂ,
ਬੋਲਦਾਂ ਨੂੰ ਜਿਹੜੀ ਸੁਹਾਗੀ ਨੂੰ ਪੈਂਦੀ ਸੀ ਉਹਦਾ ਹੀ ਰੱਸਾ ਹੁੰਦਾ ਉਹਦਾ।
ਉਹਦੇ ਰੱਸੇ ਹੁੰਦਾ, ਬਲਦਾਂ ਦੇ ਰੱਸੇ ਵੀ ਅਸੀਂ ਵੱਟੇ ਆ ਜਿਹੜੇ ਨਾਥਾਂ 'ਚ ਪਾਈਆਂ ਹੋਈਆਂ, ਨਾਥਾਂ ਪਾਉਂਦੇ
ਇੱਕ ਇੱਕ ਦੋ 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 ਫਾਲਤੂ ਰੱਖਦੇ ਹੁੰਦੇ ਤੇ।
ਹੁਣ ਬੇੜਾ ਕੌਣ ਵੱਟ ਦਾ, ਬੇੜਾ ਵੀ ਗਈਆਂ ਆਈਆਂ, ਹੁਣ ਤਾਂ ਬਾਣ ਪਰੇ ਆ ਗਿਆ ਕੰਮ।
ਹੁੰਦੇ।
ਪਹਿਲਾਂ ਬੇੜਾ ਵੀ ਵੱਟਦੇ ਹੁੰਦੇ ਤੇ।
ਬਾਣ ਤੇ ਵੀ ਗਿਆ ਹੁਣ ਕਮੈਨ ਪਾ ਗਿਆ ਕੰਮ।
ਤੂੜੀ ਐਤਕੀ ਤਾਂ ਕਿਸੇ ਨੇ ਪੁੱਛੀ ਓ ਨਹੀਂ।
ਗਾਂ ਨੂੰ ਹੌਲੀ ਹੌਲੀ ਲਾੜ ਵੀ ਬਾਈ ਖਤਮ ਹੋ ਜਾਣੇ, ਵਿੱਚੇ ਪਾਉਣੇ ਪਏ ਕਰਨੇ ਆ।
ਹੋਰ ਕਿਆ,
ਡੰਗਰ ਬੱਚਾ ਘਟ ਗਿਆ ਨਾ ਹੁਣ। ਬਾਕੀ ਬਾਈ ਉਦਾਂ ਜਿਹੜੀਆਂ ਆਹ ਪਹਿਲਾਂ ਜੀਰੀਆਂ ਲੱਗੀਆਂ ਉਹਨਾਂ ਦਾ ਵੀ ਪਾਣੀ ਪੂਰਾ ਹੋ ਜਾਣਾ ਬਾਈ, ਖੜੇ ਪਾਣੀ 'ਚ।
ਡੰਗਰ ਬੱਚਾ ਵੀ ਘਟ ਗਿਆ, ਦੇਖੀ ਜਾਊਗੀ ਕਿਆ ਬਣਦਾ ਗਾ ਆਉਣ ਵਾਲਾ ਸਮਾਂ। ਲੱਗ ਗਈ ਹੁਣ ਕਾਲੀ ਕਾਲੀ ਜੀ ਧਰਤੀ ਝਾਕਣ, ਦੇਖੀ ਪਾਣੀ ਨੇ ਕਿਵੇਂ ਨੇ ਨੱਠੇ ਨੇ ਫਿਰਨਾ ਹੁਣ ਤੇਰੇ ਖੇਤ 'ਚ।
ਫਰਕ ਹੈ, ਪਾਣੀ ਬਹੁਤ ਹੋ ਗਿਆ ਉੱਥੇ, ਮੈਂ ਦੇਖ ਕੇ ਆਇਆ, ਤੀਆ ਹਿੱਸਾ ਪਾਣੀ ਹੋ ਗਿਆ ਕਹਿ ਰਹੇ ਮੈਂ।
ਜੇ ਮੀਂਹ ਪੈ ਗਿਆ ਇੱਕ ਵਾਰ, ਅੱਧੇ ਘੰਟੇ 'ਚ ਤੇਰਾ ਕੱਦੂ ਕਰਨਾ। ਉਹ ਚਾਰ ਵਿੱਘੇ ਤੋਂ ਹੁੰਦਾ ਉਧਰ, ਤੁਸੀਂ ਦੋ ਦਿਹਾੜੀਆਂ ਲੈ ਆਏ ਉਹਦੇ ਪਰ।
ਇਹ ਵੀ ਗੱਲ ਹੈ।
ਉੱਥੇ ਲਾਈਟ ਭੱਜੀ ਵੀ ਹੈ
ਹੈ ਅੱਧੇ ਘੰਟੇ ਦੀ ਗੇਮ ਹੈ ਬਾਈ,
ਲਾਈਟ ਭੱਜੀ ਵੀ।
ਲਾਈਟ ਹੁਣ ਭੱਜਣੇ ਨੂੰ ਦੇਖੀ, ਸਾਰੀ ਦਿਹਾੜੀ ਲਾਈਟ ਚੱਲਣੀ, ਮੋਟਰ ਬੰਦ ਕਰਨੀ ਪੈਣੀ ਹੈ।
ਉਹੀ ਕੰਮ ਹੋ ਜਾਣਾ।
ਹਾਂ,
ਚੱਲ ਹੁਣ ਜਾਮਣਾ ਪੱਕ ਜੂਗੀਆਂ।
ਜਾਮਣਾ ਪੱਕਣੀਆਂ ਜ਼ਰੂਰੀ ਆ ਵੀ,
ਦਰਖਤਾਂ ਨੂੰ ਬਾਈ ਪਾਣੀ ਮੰਗਦੇ ਤੇ ਵੀ ਇਹਨਾਂ ਦੇ ਵੀ ਇਹਨਾਂ ਦੇ ਵੀ ਗਰਦਨਾਂ ਧੋਤੀਆਂ ਉੱਪਰ ਤੇ।
ਮੀਂਹ ਪਏ ਤੇ ਹੀ ਪੱਕਣਾ ਇਹਨਾਂ ਨੇ ਵੀ।
ਹਾਂ ਤਾਂ ਵਿੱਚ ਵਿੱਚ ਹੈਗੀ ਆ ਟੇਢੀ
ਹਾਂ
ਲਾਲ ਜਿਹਾ ਹੁਣ ਲੱਗ ਗਿਆ, ਨਹੀਂ ਉੱਕਣਾ ਨਹੀਂ ਪੱਕੀਆਂ ਹੈਗੀਆਂ, ਉਹ ਲਾਲ ਜਿਹਾ ਲੱਗ ਗਈਆਂ ਹੁਣ।
ਪਿਆ ਫਰਕ
ਹੈਗੀ ਆ ਵਿੱਚ ਉਹ ਲਾਲ ਜੀ ਦਿਖਦੀ ਹੈ।
ਨਹੀਂ, ਐਡਾ ਪ੍ਰੋਜੈਕਟ ਨਹੀਂ ਹੈਗਾ ਇਹ। ਬੀਜ ਦੇਸੀ ਹੈ ਬਾਈ, ਕੁਆਲਿਟੀ ਨਹੀਂ ਹੈਗੀ ਇਹਦੀ ਜਾਮਣ ਦੀ।
ਕਾਹਦੀ ਨਾ ਨਾ ਕੁਆਲਿਟੀ ਹੈ, ਐ ਨਹੀਂ ਅਸਰ ਕਰਨਾ ਜੋ ਜਿਹੜੀ ਚੀਜ਼ ਇਹਦੇ ਚ ਯਾਰ ਕਹਦੇ ਚ ਮਿਲਣਾ, ਇਹਦੇ ਚ ਮਿਲਣਾ।
ਪਰ ਆਏ ਆ ਵੀ ਇਹ ਚ ਗੁਠਲੀ ਜ਼ਿਆਦਾ ਬੜੀ ਆ, ਮਾਲ ਘੱਟੇ ਹੁੰਦਾ ਏ। ਦੂਈ ਚ ਸੁੰਡੀਆਂ ਪੈਂਦੀ, ਸੁੰਡੀ ਨਹੀਂ ਪੈਂਦੀ।
ਹਾਂ, ਜਾਮਣ ਤਾਂ ਜਿਹੜੀ ਸਾਡੇ ਘਰ ਖੜੀ ਸੀ ਉਹ ਵੀ ਇੱਕ ਨੰਬਰ ਦੀ।
ਉਹ ਬਾਈ ਇੱਕੇ ਲੱਤ ਪੱਕ ਜਾਂਦੀ ਤੀ
ਹਾਂ, ਉਹ ਜਦ ਮੀਂਹ ਪੈ ਗਿਆ ਇੱਕ ਬਸ 5-7 ਦਿਨ ਚ ਖਤਮ ਸਾਰਾ ਕੁਝ।
ਬਾਬਾ, ਜਿਹੜਾ ਥੱਲੇ ਆ ਗਿਆ ਲਾਲ ਪੀਲਾ ਹੋ ਕੇ ਲੰਘਦਾ ਤਾਂ।
ਹਾਂ, ਚਾਚੇ ਨੇ ਬਹੁਤ ਦੌ ਮਾਰਿਆ ਉੱਥੇ, ਬਾਲਟੀ ਭਰ ਲੈਣੀ ਚਾਚੇ ਨੇ, ਖਾਈ ਜਾਣੀ।
ਜਾਮਣ ਵਧੀਆ ਤੀ
ਸ਼ੂਗਰ ਵਾਲੇ ਵਾਸਤੇ ਬਹੁਤ ਫਾਇਦੇਮੰਦ ਹੁੰਦੀ ਹੈ।
ਉਧਰ।
ਉੱਧਰ ਰਾਜੂ ਬਾਈ ਵੀ ਲੱਗ ਗਿਆ ਡੱਕੇ ਲਾਉਣ।
ਬਾਈ ਲੱਗਿਆ ਵਾ ਬਾਈ, ਇਹ ਮੀਂਹ ਪੈਂਦੇ ਚ ਕਹਿੰਦਾ ਡੱਕੇ ਲਾਉਣੇ ਆ ਵੀ ਠੰਡਾ ਹੋ ਹੋ ਲਾਉਣੇ ਆ।
ਹੈਂ,
ਬਾਕੀ ਦੇਖਦੇ ਬਾਈ ਹੁਣ ਕਿੰਨਾ ਕੁ ਪਾਣੀ ਹੋ ਗਿਆ, ਤੇ ਬਾਅਦ ਮੈਂ ਫਿਰ ਕੱਦੂ ਵਾਲਾ ਪ੍ਰੋਜੈਕਟ ਦੇਖਦੇ ਆ। ਇੱਕ ਇੱਕ ਵਾਰ ਲਾਗ ਲਾਗ ਨਿਗਾਹ ਮਾਰ ਕੇ ਆਉਣੀ ਪੈਣੀ ਹੈ, ਕਿਉਂਕਿ ਤਾਜ਼ਾ ਲਫਾਫਾ ਲੱਗਿਆ ਵਾ, ਜੇ ਕੋਈ ਖੱਡ ਹੋਈ ਫਿਰ ਪਤਾ ਲੱਗ ਜੂਗਾ, ਬੰਦ ਕਰਨੀ ਪੈਂਦੀ ਤਾਜੀ ਤਾਜੀ।
ਪੰਜੋਖਰਾਂ ਨੂੰ ਨਹੀਂ, ਪੌਂਕਲ ਸਾਹਿਬ
ਆ ਪਈ ਕਹੀ, ਗੇੜਾ ਮਾਰ ਕੇ ਆਈਏ ਖੇਤ ਮਾ।
ਤੀਲ ਬਾਤ
ਗੁਰਦੁਆਰਾ ਪੰਜੋਖਰਾ ਹੈ ਖਾਸੇ ਗੁਰਦੁਆਰੇ
ਬਾਪੂ ਚੱਲਿਆ ਘਰ ਨੂੰ।
700 ਰੁਪਏ ਕਿਰਾਇਆ ਸੀਟ ਦਾ। ਮੈਂ ਤੁਹਾਨੂੰ ਦੱਸ ਦਿੰਦਾ ਇਹ ਪੰਜੋਖਰਾ ਸਾਹਿਬ।
ਪੂਰੀ ਨੇ ਮੀਂਹ ਦਾ ਫਾਇਦਾ ਪੂਰਾ ਲੈ ਲਿਆ।
ਦੇਖ ਲਾ ਬਾਹ ਵੀ ਆਇਆ
ਵਾਹ ਵੀ ਆਇਆ, ਹੁਣ ਆਪਣੀ ਪਨੀਰੀ ਪੱਟ ਲੈ।
ਆ ਤੇ
ਹੁਣ ਲੇਬਰ ਲਿਆ, ਹੁਣ ਕੱਦੂ ਹੋਏ ਜਾਣਾ ਅੱਜ।
ਲੇਬਰ ਤਾਂ ਆਜੂ, ਲੇਬਰ ਤਾਂ ਬਥੇਰੀ ਫਿਰਦੀ ਆ।
ਹਾਂ ਹਾਂ, ਪੂਰੀ ਰੇਤਾ ਲਾਉਣ ਜੋਗੀ ਹੋ ਗਈ ਆਪਣੀ ਮੂਹਰੇ ਵਾਲੀ ਛੱਬ
ਉਹ 34 ਤਾਂ ਹੈਗੀ ਆ।
ਜਿਹੜੀ ਤੈਨੂੰ ਦੇਖ, ਜਿਹੜੀ ਤੈਨੂੰ ਦੇਣੀ ਹੈ ਉਹਦੀ ਗੱਲ ਕਰ ਤੂੰ ਵੀ ਲਾਉਣ ਜੋਗੀ।
ਹਾਂ ਉਹ ਵਧੀਆ, ਉਹ ਤਾਂ ਬਾ ਮੁਰਲੀ ਕਿਆਰੀ ਦੇਖ ਲਈ ਮੈਂ ਉਧਰ ਵਾਲੀ,
ਉਹ ਨਹੀਂ ਮਿਲਣੀ,
ਉਹ ਲੈ ਲੈ।
ਇੱਧਰ ਵਾਲੀ ਤੂੰ ਦੇਖ ਲੈ।
ਉਹ ਨਹੀਂ ਮਿਲਣੀ।
ਨਾ ਨਾ, ਪੂਰੀ ਇੱਧਰ ਵਾਲੀ ਵੀ ਹੋ ਗਈ ਸੋਹਣੀ, ਯੂਰੀਆ ਪਾਤਾ ਸਵੇਰੇ ਇਹ ਚ।
ਹਾਂ,
ਠੀਕ ਹੈ,
ਅੰਦਰ ਕੌਣ ਵੜ ਗਿਆ?
ਕੱਢ ਦੇਣੀ।
ਆਪਣਾ ਜਦ ਮਰਜੀ ਵੱਟ ਲੈ।
ਹਾਂ, ਮੀਂਹ ਲੱਗ ਗਿਆ ਜੀ ਪੈਣ ਜ਼ੋਰ ਨਾਲ। ਵਧੀਆ।
ਤੋੜੀ ਬਹੁਤ ਆ ਤੇਰੇ ਪਨੀਰੀ ਹੈ ਨਾ।
ਮੇਰੇ ਆਹ ਖੇਤ ਇੱਧਰ ਇਹਦੇ ਚ ਤਾਂ ਠੀਕ ਆ, ਇਹਦੇ ਚ ਟੁੱਟੀ ਆ।
ਹਾਂ
ਇਹਦੇ ਚ ਥੋੜੇ ਜਿਹੇ ਛਿੱਡੇ ਤੇ ਡੱਕੇ ਹੋ ਗਏ ਨਿੱਗਰ, ਉਹਦੇ ਕਰਕੇ ਟੁੱਟੀ ਆ। ਚੱਲ ਸਰ ਗਿਆ,
ਪੂਰੀ ਐ ਦੱਸ, ਮੀਂਹ ਪੈਂਦੇ ਚ ਕੱਦੂ ਕਰਾਉਂਗਾ ਸਾਡਾ?
ਹਾਂ ਹਾਂ ਹਾਂ,
ਹੋ
ਹਾਂ,
ਮੀਂਹ ਪੈਂਦੇ ਜੇ ਕਲੋਂ
ਗਿਆ। ਮੀਂਹ ਤਾਂ ਤੇ
ਕਿ ਇੱਕ ਇੱਕ ਕੱਦੂ ਹੈ 2 ਦਿਨ ਚ, ਇੱਕ ਕਿੰਨੇ ਚ ਹੋ ਜਾਣਾ? ਇੱਕ 4 ਘੰਟੇ ਚ।
ਇੱਕ ਤਾਂ ਘੰਟੇ 'ਚ ਹੋ ਜਾਣਾ।
ਮੀਂਹ ਜਿਹੜੇ ਹਿਸਾਬ ਨਾਲ ਗਿਰਦਾ, ਜੇ ਘੰਟਾ ਮੀਂਹ ਪੈ ਗਿਆ ਤੇਰਾ ਟਰੈਕਟਰ ਲਿਆ ਤੂੰ ਬਣਾ।
ਉਹ ਦੇਖੋ ਬਾਈ, ਗੱਲ ਸੱਚੀ ਹੋਣੀ ਕਹੀ ਵੀ।
ਰਾਜਾ ਬਾਈ ਭੱਜਿਆ ਫਿਰਦਾ, ਉਹਨੂੰ ਆਪਣੀਆਂ ਡੋਲਾਂ ਡੂਲਾਂ ਦੇਖ ਲੈ ਹੁਣ।
ਉਹ ਡੱਕੇ ਲਾਉਂਦਾ ਹਲੇ।
ਦੇਖੇ ਲੱਗਦਾ ਕਿਆ ਵਜੇ ਘੰਟਾ ਪੈ ਗਿਆ ਆਪਣਾ ਡੋਲਾ ਹੋ ਜੀ।
ਹਾਂ
ਮੈਂ ਵੀ ਹੁਣ ਡੋਲਾਂ ਕਰਕੇ ਮੈਂ ਵੀ ਨਹੀਂ ਮੰਡ ਨੂੰ ਗਿਆ, ਡੋਲਾਂ ਕਰਕੇ ਮੈਂ ਵੀ ਬੈਠਾ।
ਬਾਈ, ਓਵਰ ਵਾਲੇ ਲਿਫਾਫੇ ਦੱਬ ਦੋ, ਓਵਰ ਵਾਲੇ ਦੋ ਥੈਲੇ ਦੱਬ ਦੇ ਬਸ, ਲੋੜੇ ਨੀ।
ਓਵਰਫਲੋ ਦੱਬਣੇ ਹੀ ਪੈਣੇ ਦੋ ਹੋਰ, ਤਿੰਨ ਦੱਬੇ ਪਏ ਆ, ਹੋਰ ਦੱਬਣੇ ਪੈਣੇ ਆ, ਰੇਤਾ ਹੈ ਨਾ,
ਮੈਂ ਕਹਿੰਦਾ ਲਿਫਾਫਾ ਹੀ ਦੱਬੇ, ਉਨਾ ਇੱਕ
ਹਾਂ
ਲਫਾਫਾ ਹੀ ਲਾ
ਟੋਟਾ ਨਾ ਲੰਬਾ ਲਿਫਾਫੇ ਦਾ ਦੱਬ ਦੇਵੇ, ਫਿਰ ਟੁੱਟਦਾ ਨਹੀਂ ਹੈ
ਪੂਰੀ ਸਾਰੀ ਪਾਇਆ ਆ, ਵਧੀਆ ਰਿਹਾ। ਕਰਿਆ ਗਿਆ ਤਾਂ
ਨਾ। ਉਹ ਥੋੜਾ ਜਿਹਾ ਛੱਡ ਕੇ ਆਇਆ ਮੈਂ, ਉਹ ਮੀਂਹ ਉਹ ਗਿੱਲੇ ਹੋਏ ਤੇ ਬਾਹ ਹੋਣਾ, ਉਹ ਕੀਲਾ ਉਹ ਕੈੜਾ ਏ, ਪੱਟ ਨਹੀਂ ਹੁੰਦਾ ਹੈਗਾ।
ਕਾਹਦੇ ਛੱਡਿਆ ਏ? ਅੱਛਾ, ਨਾ ਨਾ, ਉਹਦਾ ਫੇਰ ਹੁਣ ਤੇਰਾ ਹੋ ਜਾਣਾ ਹੀਲਾ।
ਬਸ ਆ।
ਹਾਂ ਹੁਣ ਹੋ ਜਾਣਾ, ਸਵਾਦ ਜਿਹਾ ਨਹੀਂ ਆਉਂਦਾ ਉਹਦੇ ਚ ਵਾਹੁਣੇ ਨੂੰ ਕਿੱਲੇ ਚ, ਉੱਪਰ ਹੀ ਰੁੜੀ ਜਾਂਦਾ ਟਰੈਕਟਰ।
ਨਹੀਂ ਯਾਰ ਪੂਰੀ ਹੁਣ ਆਪਣੀ ਲੇਬਰ ਨੂੰ ਕਹਿ ਕੇ ਰੱਖ, ਨਹੀਂ ਫੇਰ ਕੱਲ ਕੱਲ ਹੋਈ ਜਾਣੀ।
ਲੇਬਰ ਤਾਂ ਭਲਾ ਜਦੇ ਮਿਲ ਜਾਣੀ ਆ, ਲੇਬਰਾਂ ਹੁਣ ਆਏ ਆ, ਜੀਰੀਆਂ ਹੈ ਨਹੀਂ ਇੰਨੀਆਂ।
ਨਹੀਂ ਮਿਲਣੀ ਜੀਰੀਆਂ, ਕੱਦੂ ਹੋ ਜਾਣੇ ਅੱਜ।
ਕੱਦੂ ਤਾਂ ਹੋਏ ਨਾ, ਜੀਰੀਆਂ ਨਹੀਂ ਹੈਗੀਆਂ ਪਰ ਇੰਨੀਆਂ।
ਹਾਂ, ਇਹਦੇ ਬੂਟਾ ਬਹੁਤ ਲੱਗਿਆ ਆਪਣੇ।
ਬੂਟੇ ਬਹੁਤ ਲੱਗੇ ਮੈਂ ਗੰਨਾ ਭਈਏ ਸਾਰੇ ਆਪ ਕਹਿੰਦੇ ਤੇ ਮੈਨੂੰ ਵੀਰ ਵਾਲੇ ਕਹਿੰਦੇ ਤੇ ਉਹ ਦੂਏ ਕਹਿੰਦੇ ਉਹ ਪਰਲੇ ਕਹਿੰਦੇ ਦੇਖ ਲੈ।
ਹਾਂ, ਇਹ ਡੂੰਘੇ ਹਲ ਲਾਏ ਆ, ਡੂੰਘੇ ਡੂੰਘੇ ਹਲ ਲਾਏ ਆ ਪੂਰੇ ਛੱਡ ਕੇ।
ਮੈਂ ਕਿਹਾ ਵੀ ਪਨੀਰੀ ਛੋਟੀ ਹੈ, ਮੈਂ ਕਿਹਾ ਨਹੀਂ। ਹਾਂ ਹੋਰ ਕੀ
ਹਟਦਾ ਨਹੀਂ ਹੈਗਾ, Jagga boss ਬਣਦਾ।
ਹਾਂ, ਮੈਂ ਪੰਗੇ ਇਹਨੇ ਟਰੈਕਟਰ ਲਿਜਾਣਾ ਨਾ ਆਪਣਾ ਜੱਗੇ ਬਾਸ ਕੋਲੋਂ, ਸਾਨੂੰ ਸੁਣਾਵੇ ਜੇ ਸੁਣਾਈ ਜਾਂਦਾ।
ਆ, ਤਾਂ ਹੀ ਕਹਿੰਦਾ ਵੀ ਇਹ ਵੀ ਮਗਰੇ ਆ ਜਾਣਾ ਹਨਾ, ਵੀ ਇਹ ਵੀ ਟੋਚਨ ਪਾ ਜਾਣ।
ਹਾਂ, ਸੁਣਾਵੇ ਜੇ ਸੁਣਾਈ ਜਾਂਦਾ।
ਗੱਲ ਪੱਕੀ ਆ, ਅਸੀਂ ਇੱਥੇ ਹੀ ਬੁਲਾ ਲੈਣਾ ਨਾ, ਇੱਥੇ ਹੀ ਕਰ ਜਾਣਾ।
ਬਾਈ ਦੇਖ ਮੇਰੇ ਵਾਲਾ ਖੇਤ ਕੱਕਣਾ ਕਾਲਾ ਦਿਖਣ ਲੱਗ ਗਿਆ ਰੇਹ ਪਾਈ ਕਰਕੇ। ਐਨ ਪੂਰੀ ਦੇਖਦਾ ਸੀ ਰੰਗ ਸਾਰਾ ਜੈਡ ਬਲੈਕ ਦਿਖਦਾ।
ਉਹ ਜੈਡ ਬਲੈਕ ਮੀਂਹ ਨੇ ਕਰਿਆ ਜੈਡ ਬਲੈਕ, ਜਿਆਦਾ ਤੁਸੀਂ ਰੇਹ ਵਾਲੇ ਹੋ ਗਏ ਹੁਣ। ਹੋਰ ਤਾਂ ਕਿਸੇ ਨੇ ਪਾਈ ਨਹੀਂ, ਇਹਨੇ ਨਹੀਂ ਪਾਇਆ ਰੇ।
ਨਾ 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 ਨਾ, ਆ ਮਹਿਕ ਵਾਲੇ ਮਾ ਪਿਆ ਨਹੀਂ ਬਾਈ ਦੇਸੀ ਦੇ, ਫਰਕ ਦੇਖ
ਉਹ ਕੋਈ ਫਰਕ ਨਹੀਂ, ਇੱਕ ਦਾ ਤਾਂ ਇਹਦੀ ਬਾਈ ਤੁਸੀਂ ਘੱਟ ਕਰੀ, ਆਪਣੇ ਨਾਲ ਟਰੈਕਟਰ ਦਾ ਧੂੰਆਂ ਕਢਾ ਰੱਖਿਆ, ਫਰਕ ਤਾਂ ਏ।
ਹਾਂ
ਹੈ ਪੂਰੀ।
ਹਾਂ, ਇਹਦੀ ਬਾਈ ਘੱਟ ਹੋਈ ਹੈ ਬਸ।
ਗੱਲ ਆ।
ਨਹੀਂ ਬਾਈ, ਉਹ ਦੂਰ ਕਰਕੇ ਹਨੇਰਾ ਲੱਗਦਾ ਏ।
ਹਾਂ, ਹੁਣ ਤਾਂ ਜੋ ਮਰਜ਼ੀ ਲਾਈ ਚੱਲ ਭਾਈ।
ਗੱਲ ਤਾਂ ਕਮਾਉਣੀ ਓ ਪੂਰੀ। ਬਾਈ ਗੱਲ ਸੁਣ ਲੈ, ਰੱਸੀ ਪਾ ਲੈ ਪਨੀਰੀ ਨੂੰ, ਜੋ ਮਰਜ਼ੀ ਕਰ ਲੈ ਆਪਣੀ, ਦੇਖ ਲੈ ਲੰਬੀ ਕਰ ਲੈ ਪੂਰੀ। ਇੱਕ ਬਰਾਬਰ ਲੱਗੇ ਪਏ ਆਪਣੀਆਂ ਦੋ ਕਿਆਰੀਆਂ ਤਾਂ।
ਹਾਂ ਦੋ ਗਿਆਰੇ ਇੱਕ ਬਰਾਬਰ ਆ।
ਬਾ ਫੇਰ ਤਾਂ ਠੀਕ ਆ, ਇਕੱਠੇ ਲੱਗ ਜਾਣੇ। ਬਾਈ ਮੀਂਹ ਹੋ ਗਿਆ ਪੂਰਾ, ਜਿਹਨੂੰ ਕਹਿੰਦੇ ਆ ਨਾ ਕਰੰਟਦਾਰ।
ਭਾਈ ਰਿਕਾਰਡ ਤਾਂ ਬਾਸਮਤੀ ਦਾ ਉਹਨੇ ਰੇਰਾ ਕਾਦ ਲਾਈ ਤੀ ਆ, ਦੇ ਲਾ ਉਹਦੇ ਲਈ।
ਹਾਂ, ਕਰ ਤਿਆਰ ਹੋ ਗਈ ਪੂਰੀ। ਮੈਨੂੰ ਕਹੀ ਗਿਆ, ਕਹਿੰਦਾ ਜੰਮੀ ਨਹੀਂ ਹੈਗੀ, ਕਹਿੰਦਾ ਇੱਕ ਨਹੀਂ ਲੱਗਦਾ ਪ੍ਰੋਜੈਕਟ।
ਹਾਂ ਇਹ ਤਾਂ ਗਲ ਗਈ ਵਿੱਚ ਆ, ਦੇ ਲੈ ਪੂਰੀ ਹੋ ਗਈ।
ਹਾਂ
ਹਾਂ, ਲੱਗੂਗਾ, ਲਾ ਦੇਣਾ ਨੇ ਖੇਤ ਪੂਰਾ ਆਪਣਾ ਖਾਣ ਜੋਗੇ ਚੌਲ ਹੋ ਜਾਣੇ।
ਹਾਂ ਹਾਂ ਆ ਲੱਗ ਜਾਣਾ ਤੇਰਾ,
ਇਹਦੇ ਬੀਜੀ ਇਹਦੇ ਜੋਗੀ ਬਸ।
ਲੱਗ ਜਾਣਾ।
ਆ ਲੱਗ ਜਾਣਾ ਤੇਰਾ।
ਚੱਲ ਵੀ ਬਾਈ, ਝੜੀ ਵਾਲਾ ਹੀ ਕੰਮ ਹੋ ਗਿਆ, ਕਰਤੀ ਕਿਰਪਾ ਬਾਬੇ ਨੇ।
ਹੋ ਜਾ ਤੇਜ਼, ਹੋ ਜਾ ਤੇਜ਼।
ਬਾ ਹੁਣ ਪੂਰੀ ਆਪਣਾ ਮਿੱਠਾ ਸੁੱਖ ਲੋ ਤਾਂ ਹਟਣਾ ਏ।
ਮਿੱਠਾ ਸੁੱਖੇ ਤੇ ਨਾ, ਮਿੱਠਾ ਸੁੱਖੇ ਤੇ ਤਾਂ ਪੈਂਦਾ ਹੁੰਦਾ
ਉਹ ਪੈਰ ਤਾਂ ਲੈ ਲਵੇ ਦਾ।
ਨਾ ਨਾ, ਚੌਲ ਸੁੱਕਣੇ ਪੈਣੇ ਰੱਬਾ, ਹਟਾ ਦੇ ਹੁਣ।
ਉਹ ਨਾ, ਉਹ ਬਾਬਾ ਪੈਲਣ ਦੇ ਗੰਨੇ ਬਣੇ।
ਉਹ ਹਾਕਮ ਨੂੰ ਇਹ ਕਹਿਣਾ ਪੈਣਾ, ਉਹੀ ਹਟਾਊਗਾ, ਉਹ ਨਹੀਂ ਭੇਜਿਆ।
ਧੋਤਾ ਟਰੈਕਟਰ ਪੂਰੀ ਦਾ। ਬਾਈ ਲਿਆਈਏ ਟਰੈਕਟਰ ਫਿਰ।
ਟਰੈਕਟਰ ਤਾਂ
ਇਹ ਸ਼ੀਤਰ ਨੇ ਕਈ ਲਾਉਣੀ ਜਿਹੜੇ ਸਾਦਾ ਮਾਰਦਾ।
ਟਰੈਕਟਰ ਕੱਢਣਾ ਪੈਣਾ ਬਾਈ।
ਹਾਂ, ਇਹ ਤਾਂ ਉਧਰ ਦੇ ਨਾਲਾ ਹੀ ਖੋਲ ਦੇਵੇ, ਨਾਲੇ ਦਾ ਹੀ ਪਾਣੀ ਪਾਉਂਦਾ ਹੋਣਾ।
ਬਈਏ ਨੇ ਨੀ ਨਾ ਨਾਲੇ ਚ ਲਾ ਕੇ ਖੁਦ ਬਈਏ
ਅੱਛਾ,
ਆ ਦੇਖੋ ਬਾਈ ਪੂਰਾ ਮੀਂਹ ਆ ਗਿਆ, ਹੋ ਗਈ ਕਿਰਪਾ ਬਾਬੇ ਦੀ।
ਗੰਦਾ ਪਾਣੀ ਉਹਨਾਂ ਨੂੰ ਮੁਸਕ ਆਉਂਦਾ, ਫਿਰ ਨਾ ਕਰਦੇ ਹੋ।
ਹਾਂ
ਇਹਦਾ ਮੋਟਰ ਵਾਲਾ ਪਾਣੀ ਪੈ ਕੇ ਉਹ ਤੋਂ ਬਾਅਦ ਚ ਨਾਲੇ ਵਾਲਾ ਪਾਣੀ
ਪੂਰੀ ਬਾਈ ਖੇਤ ਬਾਅਦ ਤੇ ਆਪਣੇ ਪਰੌਂਠੇ ਖਾ ਕੇ ਸੌਂ ਜਾ, ਹੁਣ ਤੇਰੇ ਕਿਹੜੀ ਜੀਰੀ ਲੱਗਣੀ ਆ।
ਹਾਂ, ਲੈ ਜਾ ਤੇ ਸਮਝਾ, ਜਾ ਤੇ ਸਮਝਾ ਦੇ ਕਿੱਥੇ ਲੇਟਦਾ।
ਆ ਵੀ ਲੈ ਜਾ ਬਾਈ, ਕੁਰਸੀਆਂ ਭੇਜਣੇ ਤੇ ਅੰਦਰ ਦੋਹੇ। ਪਰੌਂਠੇ ਖਾ ਕੇ ਸੌਂ ਜਾ ਹੁਣ, ਆਪਣਾ ਕੰਮ ਤਾਂ ਹੈ ਨਹੀਂ ਕੋਈ ਨਾ, ਕੱਖ ਵੱਢ ਹੋਣੇ ਇਹੋ ਜਿਹੇ ਚ।
ਇਹ ਜ਼ਿਮੀਦਾਰ ਵੀ ਸੌਂਦੇ ਹੁੰਦੇ ਆ।
ਤੇ ਬਾਕੀ ਜਿਹੜੀ ਪਹੀ ਚ ਭੁੱਬਲ ਜੀ ਦੀ ਲੋਟ ਆ ਜੂਗੀ ਬਾਈ,
ਤੇਰੇ ਵਰਗਾ ਤਾਂ ਮੰਨਿਆ ਭਾਈ।
ਉਹ ਬੱਲ ਲੋਟ ਆ ਜਾਣੀ ਅੱਜ। ਹਾਂ, ਆ ਰਸਮੇ ਮੀਂਹ ਨੇ ਲੋਟ ਕਰਨੀ ਸਾਰੀ ਉਹ।
ਪਹੀ ਵਾਲੀ ਜਿਹੜੇ ਪੂਰੀ ਪਿੱਛੇ ਪਾਊਡਰ ਜਿਹਾ ਉੱਡਦਾ ਰੱਜ ਕਾਬੂ ਆ ਜਾਣਾ
ਹਾਂ,
ਹਾਂ,
ਕਿ ਨਹੀਂ?
ਅੰਦਰ ਹਨੇਰਾ ਹੋ ਗਿਆ ਹੁਣ।
ਤਾਂ ਕੋਈ ਨਹੀਂ, ਪੈਣੇ ਵਾਲਾ ਸੁਭਾਅ ਨਾ ਅੰਦਰ।
ਇਹਨੂੰ ਵੀ ਸਵਾਰ ਲਓ ਵਿਚਾਰੇ ਨੂੰ।
ਇਹਨੂੰ ਵੀ ਸਵਾਰ ਦੇਣਾ।
ਇਹਦੇ ਅੰਦਰ ਤਾਂ ਹੁਣ ਵੜਿਆ, ਕਿਹੜਾ ਵੜਦਾ ਇੱਥੇ ਆ ਕੇ?
ਬੱਲਮ ਬੁੱਲਮ ਲਾਓ ਇਹਦੇ ਅੰਦਰ।
ਬੱਲਮ ਹੈਗਾ।
ਬੱਲਬ ਹੈਗਾ ਬਾਲ ਪਿੱਛੇ ਤੇ।
ਲਾਈਟ ਭੱਜ ਗਈ ਮੈਨੂੰ ਲੱਗਦਾ।
ਹੈਗੀ ਆ ਪਰ ਹਾਂ
ਹੈਗੀ ਆ,
ਉਹ
ਬੱਲਮ
ਭੱਜ ਗਈ।
ਲੈਟ ਏ ਕਹਿੰਦੇ ਭੱਜ ਗਈ।
ਕਰ ਲਓ ਕੱਦੂ।
ਨਾ ਨਾ ਮੀਂਹ ਨੇ ਕਾਰਨ ਕੱਦੂ ਬਾਈ।
ਮੀਂਹ ਦਾ ਕੋਈ ਭਰੋਸਾ ਨਹੀਂ,
ਲਾਈਟ ਘੱਟ ਗਿਆ ਕੱਦੂ।
ਹਾਂ ਹੋ ਜਾਣਾ, ਹੋ ਜਾਣਾ ਪੂਰੀ।
ਉਹ ਗੱਲ ਨਹੀਂ ਨਾ ਬਣੀ ਐ।
ਉਹ ਨਹੀਂ, ਇਹ ਤਾਂ ਮੀਂਹ ਪੂਰਾ ਸਰਸੜੇ ਵਾਲਾ ਪੈਣਾ, ਫੇਰ ਕੱਦੂ ਕਰਨ ਜੋਗਾ ਨਾ।
ਫਿਰ ਬਾਈ ਟਰੈਕਟਰ ਨਾ ਲਿਆ ਵਾ ਹਲੇ।
ਤੂੰ ਟਰੈਕਟਰ ਨਾਲ ਲਿਆਈ ਹੁੰਦਾ, ਟਰੈਕਟਰ ਲਿਆਉਂਦਾ ਜਦੋਂ ਲਾਈਟ ਭੱਜ ਜਾਂਦੀ ਆ।
ਕਹਿ ਮੇਰੇ ਵਾਲਾ ਖੜਾ ਟਰੈਕਟਰ।
ਹਾਂ, ਇਹਦੇ ਨਾਲੇ ਮਾਰ ਦੂੰਗਾ, ਦੇਖ ਪਾਏ ਵੇ ਫਾਲੇ, ਫਾਲੇ ਨਾਲੇ ਮਾਰ ਦੇਣਾ।
ਹਾਂ,
ਬਸ ਠੀਕ ਹੈ, ਕੰਮ ਖਰਾਬ ਨਹੀਂ ਬਾਈ। ਮੀਂਹ ਪੂਰਾ ਇੱਧਰ ਨੂੰ ਦੇਖ, ਮਲਕੀਤ ਬਾਈ ਵਾਲੀ ਸਾਈਡ ਨੂੰ
ਮੀਂਹ ਤਾਂ ਹੈਗਾ, ਤਾਂ ਆਪਾਂ ਅੰਦਰ ਤਾਂ ਹੀ ਬੜੇ ਜੇ ਮੀਂਹ ਹੈਗਾ
ਜਦ ਤੱਕ ਟੀਨਾ ਨਹੀਂ ਖੜਕਦੀਆਂ
ਦੇਖ।
ਨਹੀਂ।
ਹਨਾ ਕਿ ਨਹੀਂ, ਜਦ
ਹਾਂ,
ਇਹ ਵੀ ਕਰਾ ਸਕਦਾ।
ਤੱਕ ਟੀਨਾ ਨਹੀਂ ਨਾ ਖੜਕਦੀਆਂ, ਜਦ ਤੱਕ ਮੀਂਹ ਨਹੀਂ
ਉਹ ਟੀਨਾ ਖੜਕਾ ਦੀ ਡੰਡਾ ਲੈ ਕੇ ਚੜਾ ਪਿੱਛੇ ਨੂੰ।
ਜਾਂ ਗੂੰਜ ਪੈਣੀ ਪੂਰੀ ਬਾ ਫੇਰ ਹੋਣਾ।
ਇਹ ਖੜਕਦੀ ਹੈ ਟੀਨਾ।
ਉਹ ਡੰਡਾ ਲੈ ਕੇ ਖੜਕਾ ਦੇਵਾਂ ਉੱਪਰ ਤੇ,
ਹਾਂ, ਡੰਡੇ ਲੈ ਕੇ ਲੱਗ ਜਾ।
ਅਹਿਸਾਸ ਜਿਹਾ ਕਰਾ ਦੇਵਾਂ ਤੈਨੂੰ। ਉਧਰ ਡੱਕੇ ਵਾਲੇ ਰਾਜੂ ਬਾਈ ਆ ਗਿਆ,
ਉਹ ਨਹੀਂ ਹੁਣ ਮੀਂਹ ਪੈਂਦੇ ਤੇ
ਉਹ ਤਾਂ ਹੁਣ ਉਹਨੇ ਡੌਲਾ ਨਹੀਂ ਮਿਲਣੀ ਆ, ਪਾਣੀ ਡੱਕੇ ਨਾਲ ਪਾਣੀ ਕਿੰਨਾ ਕੁ ਗਿਰੇ ਜਾ।
ਉਹ ਡੱਕਾ ਸੈੱਟ ਕਰਨਾ ਹੈ ਓਵਰ ਵਾਲਾ। ਨਾ ਨਾ ਠੀਕ ਹੈ। ਲੈ ਵੀ ਇਹੋ ਜਿਹੇ ਚ ਪੂਰਾ ਹੋ ਗਿਆ ਕੰਮ ਬਾਈ।
ਲੱਗ ਗਿਆ, ਡੇਢ ਤਾਂ ਲਾਤਾ ਤਾਂ ਕਿੱਲਾ ਰਹਿੰਦਾ, ਉਹ ਵੀ ਲਾ ਦੇਣਾ ਉਹਨਾਂ ਨੇ।
ਲਓ ਜੀ ਬਾਈ ਲਾਈਟ ਭੱਜ ਗਈ, ਭੁੱਖ ਲੱਗ ਗਈ ਬੰਦਿਆਂ ਨੂੰ, ਰੋਟੀ ਖਾਣ ਚੱਲੇ ਸਾਰੇ।
ਉਹ ਵਾਲਾ ਜਨਾਨੀ
ਜਾਣੀ ਪੈਣਾ, ਰੋਟੀ ਤਾਂ ਖਾਣੀ ਓ ਪੈਣੀ।
ਰੋਟੀ ਖਾਣ ਚੱਲੇ ਕਿ ਲੰਗਰ ਲਾਉਣ?
ਜੇ ਉਰੇ ਬਣਵਾ ਕੇ ਲਿਆ ਸਕਦੇ ਉਹ, ਜੇ ਘਰ ਤੇ ਬਣਵਾ ਕੇ ਲਿਆ ਸਕਦਾ ਤਾਂ ਬੈਠੇ ਰਹਿੰਦੇ ਗਾ।
ਮੋਟਰਸਾਈਕਲ ਦੇਖ ਇੱਧਰ ਪੂਰੀ ਬਾਈ ਹੈ ਬਾਈ, ਟਾਇਰਾਂ ਲੱਗ ਗਈ ਚੜਨ ਮਿੱਟੀ, ਤਿਲਕਣ ਹੋ ਗਈ।
ਤਿਲਕਣ ਹੋ ਗਈ ਉਰੇ ਤਾਂ।
ਲੈ ਭਾਈ ਮੀਂਹ ਹਟਿਆ ਥੋੜਾ ਜਿਹਾ, ਰਾਹਤ ਮਤਲਬ ਪੈਂਦੇ ਹੈਗੇ ਆ। ਭੁੱਖ ਲੱਗ ਗਈ, ਰੋਟੀ ਖਾਣ ਚੱਲੇ, ਲਾਈਟ ਭੱਜ ਗਈ। ਜੇ ਲਾਈਟ ਹੁੰਦੀ ਕੱਦੂ ਹੋ ਜਾਣਾ ਤਾਂ, ਹੁਣ ਲਾਈਟ ਕਰਕੇ ਕੰਮ ਰੁਕ ਗਿਆ। ਚੱਲ ਵੀ ਪੂਰੀ
ਠੀਕ ਹੈ ਜੀ।
ਬਿਜਲੀ ਦਾ ਵੀ ਕਰਨਾ ਹੀ ਲਾਉਣੀ ਆ, ਉਹਦੇ ਕੋਲ ਹਾਲੇ 2 ਦਿਨ ਦਾ ਪਾਣੀ ਨਹੀਂ, ਕੱਲ ਬੰਦਾ ਨਹੀਂ ਮਰ ਲਿਆ।
ਆ ਦੇਖ ਲੈ। ਲਓ ਜੀ ਬਾਈ ਘਰ ਆ ਗਏ ਤੇ ਰੋਟੀ ਖਾ ਲਈ। ਤੇ ਪੰਮੂ ਸਿੰਘ ਇੱਧਰ ਬੈਠੇ। ਫੋਨ ਛੱਡੋ ਪਹਿਲਾਂ, ਇੱਧਰ ਦੇਖੋ ਜੀ, ਦੱਸੋ ਕਿਆ ਕਰਦੇ ਤੇ?
ਸਤਿ ਸ਼੍ਰੀ ਅਕਾਲ।
ਮੀਂਹ ਪੈ ਰਿਹਾ ਭਾਈ।
ਹਾਂ।
ਇਹ ਖੇਤ ਨੂੰ ਹੋ ਗਿਆ ਤਾਂ ਤਿਆਰ ਜਾਣ ਨੂੰ, ਅਸੀਂ ਇਹਨੂੰ ਰਸਤੇ ਮਾ ਤੇ ਹੀ ਮੋੜ ਕੇ ਲਿਆਏ, ਸਾਈਕਲ ਲੈ ਕੇ ਉੱਧਰ ਨੂੰ ਹੋ ਲਿਆ ਤਾਂ। ਤੇ ਹੁਣ ਮੈਂ ਰੋਟੀ ਖਾ ਕੇ ਫੇਰ ਬਾਹਰ ਨਿਕਲਿਆ ਤਾਂ ਫੇਰ ਮੰਜੇ ਪਾ ਕੇ ਬਹਿ ਗਿਆ। ਕਿਆ ਕਰਨਾ?
ਹਮ।
ਬਹਿਣਾ।
ਮੈਂ ਤਾਂ ਖੇਤ ਨੂੰ ਚੱਲਿਆ, ਤੂੰ ਉਰੇ ਰਹੂੰਗਾ ਕਿ ਜਾਣਾ ਤਾਂ ਵੀ?
ਹਾਂ। ਜਾਣਾ।
ਦੇਖ ਲਓ ਬਾਈ, ਇਹਦਾ ਘਰ ਜੀ ਨਹੀਂ ਲੱਗਦਾ, ਜਦੇ ਤਿਆਰ ਹੋ। ਕਿਆ ਕਰੋਗੇ ਖੇਤ ਮਾ ਜਾ ਕੇ?
ਨਹੀਂ।
ਖੇਲਣਾ ਹੈ। ਅਸੀਂ ਕੀ ਕਰਨਾ ਉੱਥੇ?
ਹਾਂ।
ਕਿਆ ਕਰਨਾ ਟਰੈਕਟਰ ਕੇ?
ਟਰੈਕਟਰ।
ਹਾਂ, ਇਹ ਤੇਰੇ ਕੱਦੂ ਦਾ ਹੋਇਆ।
ਕੱਦੂ।
ਬਾਕੀ ਬਾਈ ਮੀਂਹ ਪੈ ਰਿਹਾ, ਮੌਸਮ ਵਧੀਆ ਹੈ, ਖੇਤਾਂ ਵਾਲੀ ਲਾਈਟ ਭੱਜੀ ਵੀ ਹੈ, ਘਰ ਵਾਲੀ ਹੈਗੀ ਆ। ਜਾਣਾ ਫਿਰ ਇੱਧਰ ਨੂੰ ਆ ਕੇ ਦੱਸ, ਕੱਦੂ ਦੇ ਵਿੱਚ ਵੀ ਵੜਨਾ ਕਿੰਨਾ ਕੁ?
ਹਾਂ। ਹਾਂ। ਬਹੁਤ।
ਨਜ਼ਾਰੇ ਲੈਣੇ। ਜੀਗਾ ਪੈ ਗਈ ਤੇ ਮੁੰਡੇ ਦੇ, ਕਹਿੰਦੇ ਫਿਰ ਪਾਊਡਰ ਲਾ ਕੇ ਹੁਣ ਹਟ ਗਏ। ਕੱਦੂ ਮੈਂ ਨਹੀਂ ਵੜਨਾ ਅੱਜ,
ਵਿੱਚ ਬਣਨਾ।
ਵਿੱਚ ਵੜਨਾ ਹੈ? ਸਾਈਕਲ ਹੀ ਵਜਾਣਾ।
ਹਾਂ।
ਠੀਕ ਹੈ। ਬਾਕੀ ਬਾਈ ਬੱਦਲ ਘੁਲਿਆ ਪਿਆ ਪੂਰਾ, ਮੌਸਮ ਖਰਾਬ ਹੈ।
ਫੋਨ।
ਫੋਨ ਤਾਂ ਠੀਕ ਹੈ, ਫੋਨ 'ਚ ਤਾਂ ਚੱਲ ਆਏ ਆ ਮਾੜਾ ਜਿਹਾ ਵਾਟਰ ਪ੍ਰੂਫ ਆ, ਪਾਣੀ ਨਹੀਂ ਪੈਂਦਾ ਹੈਗਾ। ਬਾਕੀ ਦੇਖਦੇ ਬਾਈ, ਜੇ ਕੱਦੂ ਹੋਇਆ ਤਾਂ ਫਿਰ ਕੱਦੂ ਕਰੂਗੇ, ਨਹੀਂ ਹੋਇਆ ਤਾਂ ਫਿਰ ਉੱਦਾਂ ਕੰਡੀਸ਼ਨ ਹੋਊਗੀ। ਚੱਲ ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਕਿ ਬਾਏ ਬਾਏ, ਮਿਲਦੇ ਆ ਕੱਲ੍ਹ ਨੂੰ।
ਸਤਿ ਸ਼੍ਰੀ ਅਕਾਲ। ਬਾਏ ਬਾਏ। ਕੱਲ੍ਹ ਨੂੰ ਮਿਲਦੇ ਆ ਕੱਦੂ ਵਿੱਚ।
ਨਹੀਂ ਨਹੀਂ, ਕੱਦੂ ਦੇ ਵਿੱਚ। ਲਓ ਜੀ ਬਾਈ, ਉੱਦਾਂ ਦਾ ਖੇਤ ਹੋ ਗਿਆ ਗਿੱਲਾ ਪੂਰਾ, ਪਰ ਜਿੰਨਾ ਕੁ ਟਾਈਮ ਪਾਵਰ ਆਈ ਆ ਮੂਹਰੇ ਮੂਹਰੇ ਪਾਣੀ ਖੜਿਆ ਏ। ਬਸ ਜੇ ਹੁਣ ਲਾਈਟ ਆ ਗਈ ਤਾਂ ਕੱਦੂ ਆਪਣਾ ਹੋਏ ਜਾਣਾ, ਲਾਈਟ ਦੇ ਆਉਣ ਦੀ ਦੇਰ ਹੈ। ਬਾਕੀ ਖੱਡਾ ਖੁੱਡਾ ਦੇਖਣ ਆਏ ਬਾਈ, ਕੋਈ ਲੀਕਿੰਗ ਤਾਂ ਨਹੀਂ ਹੈਗੀ। ਗੇੜਾ ਵੱਜਿਆ ਨਹੀਂ ਸਵੇਰ ਦਾ ਇੱਧਰ ਨੂੰ, ਬਚੋਏ ਆ ਬਾਈ ਖੱਡਾ ਖੁੱਡਾਂ ਵਾਲਾ ਤਾਂ ਹਲੇ। ਖੁੰਝਿਆ ਹੀ ਭਰਿਆ ਤਾਂ ਬਾਈ, ਬਾਕੀ ਹਲੇ ਜ਼ਿਆਦਾ ਭਰਿਆ ਨਹੀਂ ਤਾਂ ਹੈਗਾ, ਲਾਈਟ ਭੱਜ ਗਈ ਦੀ ਫਿਰ। ਬਾਕੀ ਹੁਣ ਲਾਈਟ ਦੇ ਆਏ ਤੇ ਦੇਖਦੇ ਕਿਆ ਪ੍ਰੋਜੈਕਟ ਬਣਦਾ।